Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਕਸਬਾ ਖੇਮਕਰਨ ਦੇ ਅਧੀਨ ਪੈਂਦੇ ਕਲਸ ਹਵੇਲੀਆਂ ਬੀਐਸਐਫ 101 ਬਟਾਲੀਅਨ ਦੀ ਚੌਂਕੀ ਹਰਭਜਨ ਸਿੰਘ ਦੇ ਅਧੀਨ ਪੈਂਦੇ ਖੇਤਾਂ 'ਚੋਂ ਬੀਤੀ ਰਾਤ 11 ਵਜੇ ਦੇ ਕਰੀਬ ਬੀਐਸਐਫ ਤੇ ਪੰਜਾਬ ਪੁਲਿਸ ਦੇ ਸਾਂਝੇ ਆਪਰੇਸ਼ਨ ਦੌਰਾਨ ਇੱਕ ਪੈਕੇਟ 'ਚੋਂ ਮਿਲੇ ਦੋ ਪਿਸਟਲ, ਜਿਸ ਦੇ ਉੱਪਰ ਮੇਡ ਇਨ ਆਸਟ੍ਰੇਲੀਆ ਦੀ ਮੋਹਰ ਲੱਗੀ ਹੋਈ ਹੈ ਅਤੇ ਬੀਐਸਐਫ ਜਵਾਨਾਂ ਵੱਲੋਂ ਅਤੇ ਪੁਲਿਸ ਥਾਣਾ ਖੇਮਕਰਨ ਦੇ ਸਾਂਝੇ ਆਪਰੇਸ਼ਨ ਦੌਰਾਨ ਇਹ ਬਰਾਮਦਗੀ ਸਰਹੱਦੀ ਪਿੰਡ ਕਲਸ ਹਵੇਲੀਆਂ ਦੇ ਖੇਤਾਂ ਵਿੱਚੋਂ ਕੀਤੀ ਗਈ ਹੈ ਅਤੇ ਇਸ ਮੌਕੇ ਤੇ ਹਾਜ਼ਰ ਸਨ ਐਸਐਚਓ ਥਾਣਾ ਖੇਮਕਰਨ ਇੰਸਪੈਕਟਰ ਸ਼ਮਸ਼ੇਰ ਸਿੰਘ, ਏਐਸਆਈ ਹੀਰਾ ਸਿੰਘ, ਸੁਖਵਿੰਦਰ ਸਿੰਘ, ਏਐਸਆਈ ਸਾਹਿਬ ਸਿੰਘ ਅਤੇ ਬੀਐਸਐਫ 101 ਬਟਾਲੀਅਨ ਕਮਾਂਡੈਂਟ ਸ਼੍ਰੀ ਅਲਕੇਸ਼ ਕੁਮਾਰ ਸਹਿਨਾ, ਸ਼੍ਰੀ ਅਸ਼ਵਨੀ ਕੌਸ਼ਲ 2IC, Shri Shalinder Patharia DC company commander, inspector Jagdish Singh, inspector Gopal Singh Ratol, inspector Amit Sharma ਆਦਿ ਹਾਜ਼ਰ ਸਨ। ਤੁਸੀਂ ਵੀ ਦੇਖੋ ਕੀ ਇਹ ਪੂਰਾ ਮਾਮਲਾ। ਖੇਮਕਰਨ ਤੋਂ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।
ਹਿੰਦੁਸਤਾਨ ਦੀ ਅਖੰਡਤਾ ਨੂੰ ਸੈਬੋਟਾਜ ਕਰਨ ਵਾਸਤੇ ਜਿਹੜਾ ਪਾਕਿਸਤਾਨ ਆਪਣੀਆਂ ਜਿਹੜੀਆਂ ਕੋਝੀਆਂ ਚਾਲਾਂ ਚੱਲਦਾ ਰਹਿੰਦਾ ਔਰ ਇਹਨਾਂ ਨੂੰ ਨੇਸਤੋ ਨਾਬੂਦ ਵੀ ਬਹੁਤ ਵਧੀਆ ਤਰੀਕੇ ਨਾਲ ਕੀਤਾ ਜਾਂਦਾ, ਜਦੋਂ ਪੰਜਾਬ ਪੁਲਿਸ ਔਰ ਬੀਐਸਐਫ ਜਿਹੜੀ ਆ ਆਪਣਾ ਜੁਆਇੰਟ ਆਪਰੇਸ਼ਨ ਬਾਰਡਰ ਏਰੀਆ ਦੇ ਵਿੱਚ ਜਾਰੀ ਰੱਖਦੀ ਆ। ਇਸੇ ਲੜੀ ਦੇ ਵਿੱਚ ਹੀ ਸ਼੍ਰੀਮਾਨ ਐਸਐਸਪੀ ਸਾਹਿਬ ਬਹਾਦਰ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਔਰ ਬੀਐਸਐਫ ਦੇ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਅਸੀਂ ਜੁਆਇੰਟ ਆਪਰੇਸ਼ਨ ਤੇ ਸੀਗੇ ਰਾਤ ਔਰ ਉਸ ਸਰਚ ਦੇ ਦੌਰਾਨ ਜਿਹੜਾ ਆ ਇੱਕ ਪੈਕਟ ਜਿਹੜਾ ਆ ਬੀਓਪੀ ਕਲਸ ਦੇ ਏਰੀਆ ਦੇ ਵਿੱਚੋਂ ਸਾਨੂੰ ਤੇ ਬੀਐਸਐਫ ਦੇ ਜਿਹੜੇ ਜਵਾਨ ਨੇ ਉਹਨਾਂ ਨੂੰ ਬਰਾਮਦ ਹੋਇਆ, ਜਿਸ ਦੇ ਵਿੱਚ ਦੋ ਗਲੌਕ ਪਿਸਟਲ ਔਰ ਤਿੰਨ ਮੈਗਜ਼ੀਨ ਜਿਹੜੇ ਆ ਉਹ ਰਿਕਵਰ ਕੀਤੇ ਗਏ।
ਸਰ, ਇਹ ਪਿਸਟਲ ਕਿੱਥੋਂ ਦੇ ਬਣੇ ਹੋਏ, ਕੀ ਇਹਦਾ ਮੇਡ?
ਦੇਖੋ, ਇਹਦੇ ਵਿੱਚ ਤਾਂ ਇਸ ਚੀਜ਼ ਦੀ ਅਜੇ ਤਫਤੀਸ਼ ਚੱਲ ਰਹੀ ਆ, ਸਰਚ ਵੀ ਚੱਲ ਰਹੀ ਆ। ਜਿਉਂ-ਜਿਉਂ ਨਤੀਜੇ ਸਾਹਮਣੇ ਆਉਣਗੇ, ਆਪ ਜੀ ਨੂੰ ਦੱਸਿਆ ਜਾਊਗਾ।
ਤੇ ਸਰ, ਕੀ ਕੋਈ
ਉਹਦੇ ਸਬੰਧ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸੀ, ਐਫਆਈਆਰ ਨੰਬਰ 66 ਜਿਹੜੀ ਆ ਅੰਡਰ ਸੈਕਸ਼ਨ 10, 11, 12 ਏਅਰਕ੍ਰਾਫਟ ਐਕਟ ਔਰ 27, 54, 59 ਆਰਮਜ਼ ਐਕਟ ਦੇ ਤਹਿਤ ਥਾਣਾ ਖੇਮਕਰਨ ਵਿਖੇ ਜਿਹੜਾ ਦਰਜ ਕਰਕੇ ਜਿਹੜੀ ਅਗਲੀ ਤਫਤੀਸ਼ ਉਹ ਕੀਤੀ ਜਾ ਰਹੀ ਹੈ।